ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਖਾਲਿਸਤਾਨ ਅਤੇ ਤਮਿਲਨਾਡੂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ। ਜਿਹੜੇ ਤਮਿਲ ਲੋਕ ਨੇ, ਉਹ ਅੱਜ ਦੀ ਤਰੀਕ ਦੇ ਵਿੱਚ ਖਾਲਿਸਤਾਨ ਨੂੰ ਸਪੋਰਟ ਕਰ ਰਹੇ ਨੇ। ਅਗਲੀ ਖਬਰ ਸਾਡੀ ਜਗਨਨਾਥਪੁਰੀ ਮੰਦਿਰ ਦੇ ਨਾਲ ਅਤੇ ਖਾਲਸਾ ਰਾਜ ਦੇ ਨਾਲ ਜੁੜੀ ਹੋਈ ਹੈ। ਪਿਛਲੇ ਦਿਨੋਂ ਤੁਸੀਂ ਦੇਖਿਆ ਹੋਊਗਾ ਕਿ ਜਗਨਨਾਥਪੁਰੀ ਮੰਦਿਰ ਦੇ ਉੱਪਰੋਂ ਇੱਕ ਝੰਡਾ ਨੀਚੇ ਡਿੱਗ ਜਾਂਦਾ ਹੈ। ਇਸ ਦਾ ਖਾਲਸਾ ਰਾਜ ਦੇ ਨਾਲ ਕੀ ਸੰਬੰਧ ਹੈ, ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਤੋਂ ਬਾਅਦ ਅਗਲੀ ਖਬਰ ਤੁਹਾਨੂੰ ਦੱਸਾਂਗੇ ਦੋਸਤੋ ਇੰਗਲੈਂਡ ਦੀ। ਇੰਗਲੈਂਡ ਦੇ ਵਿੱਚ ਇੱਕ ਸਿੱਖ ਬੱਚੀ ਹੈ। ਇਸ ਸਿੱਖ ਬੱਚੀ ਨੇ ਅੰਡਰ 16 ਟੀਮ ਦੀ ਕਪਤਾਨੀ ਕੀਤੀ ਹੈ। ਕਿਹੜੀ ਟੀਮ ਦੀ ਕਪਤਾਨੀ ਕੀਤੀ, ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਦੱਸਾਂਗੇ। ਇਸ ਤੋਂ ਇਲਾਵਾ ਇੰਗਲੈਂਡ ਦਾ ਹੀ ਇੱਕ ਸਿੱਖ ਲੜਕਾ ਹੈ, 17 ਸਾਲ ਦੀ ਇਸ ਦੀ ਉਮਰ ਹੈ। ਇਸ ਨੂੰ ਕਿੰਗ ਚਾਰਲਸ 3 ਦੇ ਅਵਾਰਡ ਦੇ ਨਾਲ ਉੱਥੇ ਸਨਮਾਨਿਤ ਕੀਤਾ ਗਿਆ। ਇਸ ਦਾ ਵੀ ਵੀਡੀਓ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ। ਇਸ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਦੱਸਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ। ਉਸ ਤੋਂ ਅਗਲੀ ਖਬਰ ਦੱਸਾਂਗੇ ਤੁਹਾਨੂੰ ਸਕੂਲਾਂ ਦੇ ਨਾਲ ਜੁੜੀ ਹੋਈ ਔਰ ਇਸ ਤੋਂ ਬਾਅਦ ਆਪਾਂ ਅਕਾਲ ਮੂਵੀ ਦੇ ਰਿਵਿਊ ਦੀ ਗੱਲ ਕਰਾਂਗੇ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੇ ਜਿਹੜੇ ਸਾਡੇ ਵੀਡੀਓ ਨੂੰ ਦੇਖਦੇ ਨੇ, ਸਪੋਰਟ ਕਰਦੇ ਨੇ ਅਤੇ ਸ਼ੇਅਰ ਕਰਦੇ ਨੇ। ਇਸ ਦੇ ਵਿੱਚ ਕਿਉਂਕਿ ਅਸੀਂ ਹਿੰਦੀ ਦੇ ਵਿੱਚ ਵੀ ਵੀਡੀਓ ਬਣਾਉਂਦੇ ਹਾਂ ਤੇ ਉੱਥੇ ਵੀ ਤੁਸੀਂ ਦੇਖਦੇ ਹੋ, ਸ਼ੇਅਰ ਕਰਦੇ ਹੋ ਅਤੇ ਪੰਜਾਬੀ ਨੂੰ ਵੀ ਤੁਸੀਂ ਸਪੋਰਟ ਕਰਦੇ ਹੋ। ਜੇ ਤੁਸੀਂ ਪੰਜਾਬੀ ਨੂੰ ਜ਼ਿਆਦਾ ਸਪੋਰਟ ਕਰੋਗੇ ਤਾਂ ਅਸੀਂ ਸਾਰੇ ਵੀਡੀਓ ਕੇਵਲ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਬਣਾਵਾਂਗੇ। ਸੋ ਸਾਰਿਆਂ ਤੋਂ ਪਹਿਲੀ ਵੱਡੀ ਖਬਰ ਆਪਾਂ ਕਰਾਂਗੇ ਦੋਸਤੋ Canada ਵਾਲੀ। Canada ਦੇ ਵਿੱਚ ਸਿੱਖਾਂ ਨੇ ਹਮੇਸ਼ਾ ਹੀ ਇਤਿਹਾਸ ਰਚਿਆ ਹੈ। Canada ਦੇ ਵਿੱਚ ਪੰਜਾਬੀ ਪੁਰਾਣੇ ਸਮੇਂ ਤੋਂ ਲੈ ਕੇ ਅੱਜ ਦੀ ਤਰੀਕ ਦੇ ਵਿੱਚ ਵੀ ਇਤਿਹਾਸ ਰਚ ਰਹੇ ਨੇ ਔਰ ਪਹਿਲੀ ਵਾਰ ਜਦੋਂ ਗਏ ਸੀ, ਉਦੋਂ ਵੀ ਉਹਨਾਂ ਨੇ ਇਤਿਹਾਸ ਰਚਿਆ ਸੀ। Canada ਦੇ ਵਿੱਚ ਅਬੋਹਰ ਦਾ ਇੱਕ ਰਹਿਣ ਵਾਲਾ ਨੌਜਵਾਨ ਹੈ। ਅਬੋਹਰ ਦੇ ਰਹਿਣ ਵਾਲੇ ਇਸ ਨੌਜਵਾਨ ਨੇ Canada ਦੇ ਵਿੱਚ ਪਹੁੰਚ ਕੇ ਉੱਥੋਂ ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੰਜਾਬੀਆਂ ਦਾ ਨਾਮ ਚਮਕਾਇਆ, ਸਿੱਖਾਂ ਦਾ ਨਾਮ ਚਮਕਾਇਆ। ਰੁਪਿੰਦਰਪਾਲ ਸਿੰਘ ਅਬੋਹਰ ਦੇ ਰਹਿਣ ਵਾਲੇ ਨੇ। ਇਹਨਾਂ ਦਾ ਪਰਿਵਾਰ ਵੀ ਅਬੋਹਰ ਦੇ ਵਿੱਚ ਰਹਿੰਦਾ ਹੈ ਔਰ ਇਹਨਾਂ ਨੇ Canada ਦੇ ਵਿੱਚ ਜਾ ਕੇ ਇੱਕ ਬਹੁਤ ਵੱਡੀ ਮੱਲ ਮਾਰੀ। ਕੈਨੇਡੀਅਨ ਪੁਲਿਸ ਦੇ ਵਿੱਚ ਜਾ ਕੇ ਇਹ ਭਰਤੀ ਹੋ ਚੁੱਕੇ ਨੇ। ਇਹ ਕਿਹੜੇ ਪਦ ਦੇ ਉੱਤੇ ਭਰਤੀ ਹੋਏ, ਇਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਕੜੀ ਮਿਹਨਤ ਅਤੇ ਲਗਨ ਦੇ ਨਾਲ ਕਰੈਕਸ਼ਨਲ ਸਰਵਿਸਿਜ਼ ਆਫ Canada ਵਿੱਚ ਫੈਡਰਲ ਪੀਸ ਅਫਸਰ ਬਣ ਕੇ Canada ਦੀ ਪੁਲਿਸ ਦੇ ਵਿੱਚ ਰੁਪਿੰਦਰਪਾਲ ਸਿੰਘ ਅੱਜ ਦੀ ਤਰੀਕ ਦੇ ਵਿੱਚ ਜੇਲ੍ਹ ਅਫਸਰ ਨੇ। ਔਰ ਇਹਨਾਂ ਦੇ ਜਿਹੜੇ ਪਿਤਾ ਨੇ, ਇਹਨਾਂ ਦੇ ਪਿਤਾ ਇੰਡੀਅਨ ਨੇਵੀ ਦੇ ਵਿੱਚ ਦੋਸਤੋ ਨੌਕਰੀ ਕਰ ਚੁੱਕੇ ਨੇ। ਇਸੇ ਪ੍ਰਕਾਰ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਤਕਰੀਬਨ 7-7 ਪੀੜ੍ਹੀਆਂ ਆਰਮੀ ਦੇ ਵਿੱਚ ਤੇ ਪੁਲਿਸ ਦੇ ਵਿੱਚ ਹੋ ਚੁੱਕੀਆਂ ਨੇ। ਸੋ ਇਹਨਾਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ ਅਬੋਹਰ ਦੇ ਵੀਰ ਰੁਪਿੰਦਰਪਾਲ ਸਿੰਘ ਨੂੰ। ਇਸ ਤੋਂ ਇਲਾਵਾ ਦੋਸਤੋ ਤੁਹਾਨੂੰ ਦੂਜੀ ਖਬਰ ਦੱਸਾਂਗੇ। ਦੂਸਰੀ ਖਬਰ ਵੀ ਸਾਡੀ ਇਹਨਾਂ ਦੇ ਨਾਲ ਹੀ ਜੁੜੀ ਹੋਈ ਹੈ, ਇੰਗਲੈਂਡ ਵਾਲੀ। ਇੰਗਲੈਂਡ ਦੇ ਵਿੱਚ 17 ਸਾਲ ਦਾ ਇੱਕ ਸਿੱਖ ਨੌਜਵਾਨ ਹੈ। ਇਸ ਸਿੱਖ ਨੌਜਵਾਨ ਨੇ ਇੰਗਲੈਂਡ ਦੇ ਵਿੱਚ, ਇੰਗਲੈਂਡ ਦੀ ਇੱਕ ਲੇਕ ਹੈ ਜੋ ਲੇਕ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ ਔਰ ਉਸ ਲੇਕ ਦੇ ਬਾਰੇ ਉੱਥੋਂ ਦੀ ਸਰਕਾਰ ਨੇ ਔਰ ਉੱਥੋਂ ਦੇ ਪ੍ਰਬੰਧਕਾਂ ਨੇ ਕਿਹਾ ਕਿ 50 ਸਾਲਾਂ ਬਾਅਦ ਇਹ ਜਿਹੜੀ ਲੇਕ ਹੈ ਅੱਗੇ ਨਹੀਂ ਬਚੂਗੀ ਲੋਕਾਂ ਦੇ ਵਰਤਣ ਵਾਸਤੇ। ਪਰ ਇਸ 17 ਸਾਲ ਦੇ ਸਿੱਖ ਨੌਜਵਾਨ ਨੇ ਉੱਥੇ ਜਿਸ ਪ੍ਰਕਾਰ ਦੇ ਨਾਲ ਉਸ ਲੇਕ ਦੀ ਸਾਫ਼ ਸਫਾਈ ਕਰ ਦਿੱਤੀ ਅਤੇ ਉਸ ਲੇਕ ਨੂੰ ਸਹੀ ਅਤੇ ਤੰਦਰੁਸਤ ਕਰ ਦਿੱਤਾ, ਇਸ ਕਰਕੇ ਇਸ ਗੁਰਸਿੱਖ ਲੜਕੇ ਨੂੰ 17 ਸਾਲ ਦੀ ਉਮਰ ਦੇ ਵਿੱਚ ਕਿੰਗ ਚਾਰਲਸ 3 ਨਾਮ ਦਾ ਅਵਾਰਡ ਮਿਲਿਆ ਹੈ। ਇਸ ਦਾ ਛੋਟਾ ਜਿਹਾ ਵੀਡੀਓ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਹਾਂ, ਸੁਣੋ ਜਰਾ।
ਸੋ ਇਹ ਉਹ ਮੈਡਲ ਹੈ ਜੀ, ਕਿੰਗ ਚਾਰਲਸ 3 ਮੈਡਲ, ਜਿਹੜਾ ਅੱਜ ਬਲਜੋਤ ਨੂੰ ਮਿਲਿਆ।
ਗਵਰਨਰ ਆਫਿਸ ਦੇ ਵੱਲੋਂ ਇਹ ਜਾਰੀ ਕੀਤਾ ਜਾਂਦਾ, ਲੈਫਟੀਨੈਂਟ ਗਵਰਨਰ ਦੇ।
ਬਹੁਤ ਵਾਰੀ ਯੂਥ ਸਮਝਦੇ ਕਿ ਅਸੀਂ ਕੁਝ ਕਰ ਨਹੀਂ ਸਕਦੇ, ਤਾਂ ਬਸ ਉਹ ਬਹਿ ਜਾਂਦੇ ਵੀ ਚਲੋ ਇਹ ਪ੍ਰੋਬਲਮ ਹੈਗੀ ਆ, ਮੈਂ ਕਿਹੜਾ ਇਹਦੇ ਬਾਰੇ ਕੁਝ ਕਰ ਸਕਦਾ। ਪਰ ਲੋਰੈਨ ਦੇ ਕੋਰ ਤੇ ਇਹ ਆ ਕਿ ਯੂਥ ਨੂੰ ਸਮਝਣਾ ਚਾਹੀਦਾ ਕਿ ਜੇ ਕੋਈ ਪ੍ਰੋਬਲਮ ਹੋਵੇ।
ਸੋ ਬਲਜੋਤ ਸਿੰਘ ਰਾਏ ਨੂੰ ਵੀ ਆਪਾਂ ਵਧਾਈਆਂ ਦਿੰਦੇ ਹਾਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣਾ ਤੇ ਸਿੱਖ ਤੇ ਆਪਣੀ ਕਮਿਊਨਿਟੀ ਦਾ ਇਸੇ ਪ੍ਰਕਾਰ ਦੇ ਨਾਲ ਮਾਣ ਸਨਮਾਨ ਉਹ ਵਧਾਉਂਦੇ ਰਹਿਣ। ਇਸ ਤੋਂ ਇਲਾਵਾ ਤੁਹਾਨੂੰ ਇੰਗਲੈਂਡ ਦੀ ਹੀ ਆਪਾਂ ਇੱਕ ਹੋਰ ਖਬਰ ਦੱਸ ਦਿੰਦੇ ਹਾਂ ਦੋਸਤੋ। ਆਪਣੀ ਅਗਲੀ ਜਿਹੜੀ ਖਬਰ ਹੈ, ਉਹ ਇੰਗਲੈਂਡ ਦੇ ਲੜਕੀ ਸਿੱਖ ਬੱਚੀ ਸਰੀਤ ਕੌਰ ਦੇ ਨਾਲ ਸੰਬੰਧਿਤ ਹੈ। ਇੰਗਲੈਂਡ ਦੇ ਵਿੱਚ ਇਹ ਸਾਰਿਆਂ ਤੋਂ ਪਹਿਲੀ ਸਿੱਖ ਲੜਕੀ ਹੈ ਜਿਸ ਲੜਕੀ ਨੇ ਉੱਥੇ ਇਤਿਹਾਸ ਰਚਿਆ ਹੈ। ਇਤਿਹਾਸ ਕਿਵੇਂ ਰਚਿਆ? ਕਿਉਂਕਿ ਸਾਡੇ ਦੇਸ਼ ਦੇ ਵਿੱਚ ਅਗਰ ਸਾਡੇ ਨੌਜਵਾਨ, ਸਾਡੇ ਬੱਚੇ ਅਗਰ ਕਿਸੇ ਟੀਮ ਨੂੰ ਲੀਡ ਕਰਦੇ ਨੇ ਤਾਂ ਉਹਨਾਂ ਨੂੰ ਕਿਤੇ ਅਗਰ ਹਾਰ ਦਾ ਸਾਹਮਣਾ ਕਰਨਾ ਪਵੇ ਤਾਂ ਉਹਨਾਂ ਨੂੰ ਖਾਲਿਸਤਾਨੀ ਅੱਤਵਾਦੀ ਵੀ ਆਖ ਦਿੱਤਾ ਜਾਂਦਾ ਹੈ। ਜਿਸ ਪ੍ਰਕਾਰ ਦੇ ਨਾਲ IPL ਦੇ ਵਿੱਚ ਹੋਇਆ ਸੀਗਾ, ਇਸੇ ਪ੍ਰਕਾਰ ਦੇ ਨਾਲ ਕ੍ਰਿਕਟ ਟੀਮ ਦੇ ਵਿੱਚ, ਫੁੱਟਬਾਲ ਟੀਮ ਦੇ ਵਿੱਚ ਹਮੇਸ਼ਾ ਇਹੀ ਚੀਜ਼ ਹੁੰਦੀ ਹੈ ਕਿ ਅਗਰ ਪੰਜਾਬੀਆਂ ਦੇ ਕਾਰਨ ਕਿਸੇ ਦੀ ਹਾਰ ਹੋ ਜਾਏ ਤਾਂ ਉਹਨਾਂ ਨੂੰ ਅੱਤਵਾਦੀ ਤੱਕ ਕਿਹਾ ਜਾਂਦਾ ਹੈ। ਪਰ ਅਜਿਹਾ ਵਿਦੇਸ਼ਾਂ ਦੇ ਵਿੱਚ ਨਹੀਂ ਹੈ। ਵਿਦੇਸ਼ ਦੀ ਧਰਤੀ ਇੰਗਲੈਂਡ ਦੀ ਗੱਲ ਕਰੀਏ ਤਾਂ ਇੰਗਲੈਂਡ ਦੇ ਉੱਤੇ ਸਰੀਤ ਕੌਰ ਨਾਮ ਦੀ ਇੱਕ ਸਿੱਖ ਲੜਕੀ ਹੈ। ਸਰੀਤ ਕੌਰ ਨੇ ਇੰਗਲੈਂਡ ਦੀ ਅੰਡਰ 16 ਟੀਮ ਦੀ ਕਪਤਾਨੀ ਕਰਕੇ ਉਸਨੇ ਉਸ ਟੀਮ ਨੂੰ ਜਿੱਤ ਦਵਾਈ ਹੈ। ਫਰਾਂਸ ਦੇ ਖਿਲਾਫ ਮੈਸੀ ਅਤੇ ਮੈਚ ਜਿੱਤਿਆ। ਇਸ ਲੜਕੀ ਨੂੰ ਵੀ ਅਸੀਂ ਵਧਾਈਆਂ ਦੇਣਾ ਚਾਹੁੰਦੇ ਹਾਂ। ਇੰਗਲੈਂਡ ਦੇ ਸਿੱਖਾਂ ਨੇ ਬਹੁਤ ਸਾਰੇ ਇਤਿਹਾਸ ਵੀ ਰਚੇ ਨੇ, ਪਰ ਇੰਗਲੈਂਡ ਦੇ ਹੀ ਵਿੱਚ ਦੋਸਤੋ ਦੁਨੀਆ ਦਾ ਸਾਰਿਆਂ ਤੋਂ ਅਮੀਰ ਸਿੱਖ ਵੀ ਰਹਿੰਦਾ ਹੈ, ਭਾਈ ਵੀਰ ਰੁਬੇਨ ਸਿੰਘ ਜੀ। ਵੀਰ ਰੁਬੇਨ ਸਿੰਘ ਜੀ ਨੂੰ ਇੱਕ ਵਾਰ ਇੱਕ ਅੰਗਰੇਜ਼ ਨੇ ਟੌਂਟ ਮਾਰ ਦਿੱਤਾ ਸੀ ਕਿ ਬਈ ਤੂੰ ਤਾਂ ਪੱਗ ਬੰਨ੍ਹਦੇ ਹੋ, ਤੁਸੀਂ ਗਰੀਬ ਲੋਕ ਹੋ। ਤਾਂ ਉੱਥੇ ਭਾਈ ਰੁਬੇਨ ਸਿੰਘ ਜੀ ਨੇ ਉਸ ਅੰਗਰੇਜ਼ ਦੀ ਐਸੀ ਬੋਲਤੀ ਬੰਦ ਕੀਤੀ, ਉਸ ਦੇ ਉੱਤੇ ਅਸੀਂ ਇੱਕ ਸਪੈਸ਼ਲ ਵੀਡੀਓ ਬਣਾਇਆ ਹੋਇਆ ਹੈ। ਔਰ ਅੱਜ ਦੀ ਤਰੀਕ ਦੇ ਵਿੱਚ ਉਸ ਸਮੇਂ ਤੋਂ ਲੈ ਕੇ ਅੱਜ ਦੀ ਤਰੀਕ ਤੱਕ ਰੋਲਸ ਰੋਇਸ ਗੱਡੀ ਸਾਰਿਆਂ ਤੋਂ ਮਹਿੰਗੀ ਹੈ ਇੰਗਲੈਂਡ ਦੇ ਵਿੱਚ, ਔਰ ਉਸ ਗੱਡੀਆਂ ਦੀ ਜਿਹੜੀ ਭਰਮਾਰ ਹੈ ਉਹਨਾਂ ਦੇ ਘਰ ਵਿੱਚ ਖੜੀ ਹੈ। ਸਰਦਾਰ ਜੀ, ਸਰਦਾਰ ਰੁਬੇਨ ਸਿੰਘ ਜੀ ਜਿਸ ਰੰਗ ਦੀ ਦਸਤਾਰ ਸਜਾਉਂਦੇ ਨੇ, ਉਸੇ ਰੰਗ ਦੀ ਰੋਲਸ ਰੋਇਸ ਕਾਰ ਲੈ ਕੇ ਘਰੋਂ ਬਾਹਰ ਨਿਕਲਦੇ ਨੇ। ਦੁਨੀਆ ਖੜ ਖੜ ਕੇ ਵੇਖਦੀ ਹੈ, ਇੰਗਲੈਂਡ ਦੇ ਵੱਡੇ ਵੱਡੇ ਅਮੀਰ ਵੀ ਖੜ ਖੜ ਕੇ ਉਹਨਾਂ ਨੂੰ ਦੇਖਦੇ ਨੇ। ਸੋ ਇਹਨਾਂ ਸਾਰਿਆਂ ਨੂੰ ਅਸੀਂ ਧੰਨਵਾਦ ਇਹਨਾਂ ਦਾ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਪੰਜਾਬੀਅਤ ਦਾ, ਸਿੱਖਾਂ ਦਾ ਨਾਮ ਸਨਮਾਨਿਤ ਕੀਤਾ ਹੈ, ਸਿੱਖਾਂ ਦੇ ਨਾਂ ਦੇ ਨਾਲ ਇਤਿਹਾਸ ਰਚਿਆ ਹੈ। ਅਗਲੀ ਖਬਰ ਦੋਸਤੋ ਤੁਹਾਨੂੰ ਦੱਸ ਦਿੰਦੇ ਹਾਂ। ਅਗਲੀ ਖਬਰ ਸਾਡੀ ਆਉਂਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਾਥੀ ਪਪਲਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ। ਪਪਲਪ੍ਰੀਤ ਸਿੰਘ ਨੂੰ ਪਰਸੋਂ ਪੰਜਾਬ ਦੇ ਵਿੱਚ ਇੱਥੇ ਉਹਦੀ ਅਜਨਾਲਾ ਕੋਰਟ ਦੇ ਵਿੱਚ ਪੇਸ਼ੀ। ਕੱਲ੍ਹ ਜਦੋਂ ਉਹਨਾਂ ਨੂੰ ਕੋਰਟ ਦੇ ਵਿੱਚ ਲਿਜਾਇਆ ਗਿਆ ਤਾਂ ਕੋਰਟ ਦੇ ਵਿੱਚ ਫਿਰ ਪੁਲਿਸ ਨੇ ਉਹਨਾਂ ਦਾ 3 ਦਿਨਾਂ ਦਾ ਰਿਮਾਂਡ ਲੈ ਲਿਆ। ਅਸਲ ਦੇ ਵਿੱਚ ਮਸਲਾ ਕੇਵਲ ਇੰਨਾ ਸੀ ਕਿ ਪਪਲਪ੍ਰੀਤ ਸਿੰਘ ਔਰ ਅੰਮ੍ਰਿਤਪਾਲ ਸਿੰਘ ਖਾਲਸਾ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਸੀ, ਔਰ ਜਿਹੜਾ ਵੀ ਸਿੱਖੀ ਦਾ ਪ੍ਰਚਾਰ ਕਰਦਾ ਹੈ ਉਸ ਦੀ ਦੁਸ਼ਮਣੀ ਸਿੱਧੀ ਹਮੇਸ਼ਾ ਹਕੂਮਤਾਂ ਦੇ ਨਾਲ, ਸਮੇਂ ਦੀ ਜਿਹੜੀ ਹਕੂਮਤ ਹੁੰਦੀ ਹੈ ਉਹਨਾਂ ਦੇ ਨਾਲ ਹੋ ਜਾਂਦੀ ਹੈ। ਇਹ ਲੋਕ ਇੱਥੇ ਲੋਕਾਂ ਦਾ ਨਸ਼ਾ ਛਡਾਉਂਦੇ ਸੀ ਅਤੇ ਲੋਕਾਂ ਨੂੰ ਸਹੀ ਪਾਸੇ ਲਾਉਂਦੇ ਸੀ, ਪਰ ਸਰਕਾਰ ਜਾਂ ਉਹਨਾਂ ਦੇ ਕੁਝ ਨੁਮਾਇੰਦੇ ਜੋ ਲੋਕਾਂ ਨੂੰ ਵਿਗਾੜਨ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਨੂੰ ਇਹ ਚੀਜ਼ਾਂ ਹਜਮ ਨਹੀਂ ਹੁੰਦੀਆਂ। ਜੇ ਗੱਲ ਕਰੀਏ ਇਹਨਾਂ ਨੂੰ ਅੱਤਵਾਦੀ ਕਹਿਣ ਦੀ, ਜਿਹੜੇ ਲੋਕ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਸਦੇ ਸਾਥੀਆਂ ਨੂੰ ਅੱਤਵਾਦੀ ਆਖਦੇ ਨੇ, ਉਹ ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ ਭਾਈ। ਯੂਪੀ ਦੇ ਵਿੱਚ ਪਿਛਲੇ ਦਿਨੋਂ ਇੱਕ ਹਮਲਾ ਹੋਇਆ, ਬਹੁਤ ਵੱਡਾ ਹਮਲਾ ਹੋਇਆ। ਪਿੰਡ ਵਾਲਿਆਂ ਨੇ, ਲੋਕਾਂ ਨੇ, ਚੋਰਾਂ ਲਟੇਰਿਆਂ ਨੇ ਮਿਲ ਕੇ ਪੁਲਿਸ ਵਾਲਿਆਂ ਨੂੰ ਕੁੱਟਿਆ।
ਔਰ ਕੀ ਉੱਥੇ ਉਹ ਅੱਤਵਾਦੀ ਨਹੀਂ? ਫਿਰ ਉਹ ਤਾਂ ਦੇਸ਼ ਭਗਤ ਹੋ ਗਏ, ਉਹ ਰਾਮ ਭਗਤ ਨੇ। ਔਰ ਪੰਜਾਬ ਦੇ ਵਿੱਚ ਜਿਹੜਾ ਚੁੱਪਚਾਪ ਆਪਦਾ ਸ਼ਾਂਤਮਈ ਪ੍ਰੋਟੈਸਟ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਦੇ ਨਾਲ, ਮਹਾਰਾਜ ਦੀ ਸਵਾਰੀ ਦੇ ਨਾਲ ਥਾਣੇ ਜਾਂਦੇ ਨੇ, ਗੱਲਬਾਤ ਕਰਦੇ ਨੇ ਪੁਲਿਸ ਅਫਸਰਾਂ ਦੇ ਨਾਲ ਕਿ ਤੁਸੀਂ ਸਾਡਾ ਲੜਕਾ ਨਜਾਇਜ਼ ਫੜਿਆ, ਇਸ ਨੂੰ ਛੱਡ ਦਿਓ। ਕੇਵਲ ਇੰਨੀ ਗੱਲ ਕਰਨ ਗਏ ਔਰ ਉਹਨਾਂ ਦੇ ਉੱਤੇ ਅੱਤਵਾਦੀ ਦਾ ਠੱਪਾ ਉੱਥੇ ਲਾ ਦਿੱਤਾ ਗਿਆ। ਸੋ ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਇਸ ਤੋਂ ਇਲਾਵਾ ਦੋਸਤੋ, ਤੁਹਾਨੂੰ ਇੱਕ ਹੋਰ ਖਬਰ ਦੱਸ ਦਿੰਦੇ ਹਾਂ। ਆਪਣੀ ਨਵੀਂ ਖਬਰ ਆਉਂਦੀ ਹੈ 7 ਸਾਲ ਦੇ ਮਾਹਿਤ ਸਿੰਗਲਾ ਦੇ ਨਾਲ ਜੁੜੀ ਹੋਈ। 7 ਸਾਲ ਦਾ ਲੜਕਾ ਇਹ ਪੰਜਾਬ ਦੇ ਬਠਿੰਡਾ ਦਾ ਰਾਮਪੁਰ ਫੂਲ ਦਾ ਰਹਿਣ ਵਾਲਾ ਹੈ। ਪਹਿਲਾ ਜਿਹੜਾ ਲੜਕਾ ਸੀ Canada ਦੇ ਵਿੱਚ ਗਿਆ, ਉਹ ਅਬੋਹਰ ਦਾ ਰਹਿਣ ਵਾਲਾ ਹੈ, ਪਰ ਇਹ ਜਿਹੜਾ ਲੜਕਾ ਹੈ ਬਠਿੰਡੇ ਦਾ ਰਹਿਣ ਵਾਲਾ ਹੈ, 7 ਸਾਲ ਦਾ ਮਾਹਿਤ ਸਿੰਗਲਾ। ਜੇ ਮੈਂ ਤੁਹਾਨੂੰ ਪੁੱਛਾਂ ਜਾਂ ਤੁਸੀਂ ਮੈਨੂੰ ਪੁੱਛੋ, 50 ਸਕਿੰਟਾਂ ਦੇ ਵਿੱਚ 100 ਦੇਸ਼ਾਂ ਦੇ ਨਾਂ ਸੁਣਾ ਦਿਓ, ਤਾਂ ਸਾਡੇ ਸਾਰਿਆਂ ਦੇ ਹੱਥ ਖੜੇ ਨੇ। ਪਰ ਇਸ ਲੜਕੇ ਨੇ ਉਹ ਇਤਿਹਾਸ ਰਚ ਦਿੱਤਾ। ਇਸ ਲੜਕੇ ਨੇ 49 ਸਕਿੰਟਾਂ ਦੇ ਵਿੱਚ 100 ਦੇਸ਼ਾਂ ਦੇ ਨਾਂ ਸਾਨੂੰ ਸੁਣਾ ਦਿੱਤੇ ਨੇ। 100 ਦੇਸ਼ਾਂ ਦੇ ਨਾਂ ਇਸ ਲੜਕੇ ਨੇ ਸੁਣਾ ਕੇ ਇਤਿਹਾਸ, ਵਰਲਡ ਰਿਕਾਰਡ ਆਪਦੇ ਨਾਮ ਕਰ ਲਿਆ। ਇੰਡੀਆ ਬੁੱਕ ਆਫ ਰਿਕਾਰਡਸ ਨੇ ਰਿਕਾਰਡ ਨੂੰ ਮਾਨਤਾ ਦਿੰਦੇ ਹੋਏ ਸਰਟੀਫਿਕੇਟ ਦਿੱਤਾ ਅਤੇ ਮੈਡਲ ਵੀ ਮਾਹਿਤ ਸਿੰਗਲਾ ਨੂੰ ਦੇ ਦਿੱਤਾ। ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਜੰਮਿਆ, ਉਹਨਾਂ ਦੇ ਵਿੱਚ ਜਿਹੜਾ DNA ਹੈ, ਉਹ ਸਿਰਫ ਕੇਵਲ ਔਰ ਕੇਵਲ ਇਤਿਹਾਸ ਹੀ ਰਚਣ ਵਾਸਤੇ ਧਰਤੀ ਦੇ ਉੱਤੇ ਪੈਦਾ ਹੋਇਆ ਹੈ। ਖਾਲਸਾ ਹਮੇਸ਼ਾ ਸਿਰੇ ਦੀ ਲੜਾਈ ਹੀ, ਸਿਰੇ ਦੀ ਜੰਗ ਹੀ ਲੜਦਾ ਹੈ। ਇਸ ਤੋਂ ਅਗਲੀ ਖਬਰ ਤੁਹਾਨੂੰ ਦੱਸਦੇ ਹਾਂ। ਅਗਲੀ ਖਬਰ ਦੋਸਤੋ ਸਾਡੀ ਆਉਂਦੀ ਹੈ ਜਠਲਾਨਾ ਗੁਰਦੁਆਰਾ ਨੂੰ ਲੈ ਕੇ। ਜਠਲਾਨਾ ਗੁਰਦੁਆਰਾ, ਜਿਸ ਦਿਨ ਪਿਛਲੇ ਦਿਨੋਂ ਵਕਫ ਬੋਰਡ ਦਾ ਬਿੱਲ ਪਾਸ ਹੋਇਆ ਸੀ, ਤਾਂ ਉੱਥੇ ਇੱਕ ਨਿੱਕੀ ਜਿਹੀ ਹੋਰ ਖਬਰ ਸਾਹਮਣੇ ਆਉਂਦੀ ਹੈ। ਇਹ ਛੋਟਾ ਜਿਹਾ ਜਿਹੜੀ ਤੁਸੀਂ ਇੱਥੇ ਵੀਡੀਓ ਫੁਟੇਜ ਦੇਖ ਰਹੇ ਜੇ, ਇਸ ਦੀ ਤੁਹਾਨੂੰ ਬਰੀਫ ਡਿਟੇਲ ਵਿੱਚ ਜਾਣਕਾਰੀ ਦੇ ਦਿੰਦਾ। ਵਕਫ ਬੋਰਡ ਵਾਲਾ ਬਿੱਲ ਆਇਆ ਤਾਂ ਉਦੋਂ ਤੋਂ ਬਹੁਤ ਸਾਰੇ ਨਵੇਂ-ਨਵੇਂ ਚੇਂਜਸ ਹੋਣੇ ਸ਼ੁਰੂ ਹੋ ਚੁੱਕੇ। ਜਠਲਾਨਾ ਨਾਮ ਦਾ ਇੱਕ ਗੁਰਦੁਆਰਾ ਹੈ ਜਠਲਾਨਾ ਪਿੰਡ ਦੇ ਵਿੱਚ। ਪਰ ਇੱਥੇ ਮਸਲਾ ਹੈ ਕਿ ਇੱਥੇ ਜਿਹੜੀ ਜਗ੍ਹਾ ਸੀ, ਪਰਿਵਾਰ ਨੇ ਗੁਰਦੁਆਰਾ ਸਾਹਿਬ ਨੂੰ ਦਾਨ ਦਿੱਤੀ ਸੀ ਔਰ ਗੁਰਦੁਆਰਾ ਸਾਹਿਬ ਨੂੰ ਜੋ ਜਗ੍ਹਾ ਦਾਨ ਦਿੱਤੀ ਗਈ ਸੀਗੀ, ਉਸ ਜਗ੍ਹਾ ਦੇ ਉੱਤੇ ਲੰਮੇ ਸਮੇਂ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਕਹਿੰਦੇ ਨੇ ਕਿ ਉੱਥੇ ਮਸਜਿਦ ਬਣਾ ਦਿੱਤੀ ਗਈ। ਮਸਜਿਦ ਤੋਂ ਬਾਅਦ ਇੱਥੇ ਗੁਰਦੁਆਰਾ ਬਣਾਇਆ ਗਿਆ, ਪਰ ਗੁਰਦੁਆਰਾ ਬਣਾਉਣ ਤੋਂ ਬਾਅਦ ਇਹ ਜਿਹੜੀ ਜਗ੍ਹਾ ਵਿਵਾਦ ਦੇ ਵਿੱਚ ਘਿਰ ਗਈ ਔਰ ਵਕਫ ਬੋਰਡ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਲੰਬਾ ਸਮਾਂ ਵਿਵਾਦ ਚੱਲਿਆ। ਇੱਥੇ ਇੱਕ ਨਲਕਾ ਵੀ ਸਿੱਖ ਸੰਗਤ ਨੂੰ ਲਾਉਣ ਨਹੀਂ ਦਿੱਤਾ ਗਿਆ ਸੀ। ਪਰ ਹੁਣ ਜਿਵੇਂ ਵਕਫ ਬੋਰਡ ਵਾਲਾ ਬਿੱਲ ਆਇਆ ਤਾਂ ਇੱਥੇ ਪਰਿਵਾਰ ਦੇ ਜਿਹੜੇ ਲੋਕ ਨੇ, ਇਹਨਾਂ ਨੇ ਜਾ ਕੇ ਦੀਵਾਰਾਂ ਢਾਹ ਦਿੱਤੀਆਂ ਔਰ ਇੱਥੇ ਉਹਨਾਂ ਨੇ ਕਿਹਾ ਕਿ ਸਾਡੇ ਤੇ ਚਾਹੇ ਇੱਕ ਕੇਸ ਹੋਵੇ, 100 ਹੋਵੇ, ਚਾਹੇ ਹੋਵੇ 1000, ਅਸੀਂ ਲੋਕਾਂ ਵਾਸਤੇ, ਸੰਗਤ ਦੀ ਭਲਾਈ ਵਾਸਤੇ ਇਸ ਸਥਾਨ ਦੇ ਉੱਤੇ ਇੱਕ ਨਲਕਾ ਲਾਵਾਂਗੇ, ਸੰਗਤ ਦੇ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਹੋਵੇ ਔਰ ਉੱਪਰ ਸ਼ੈੱਡ ਵੀ ਪਾਵਾਂਗੇ। ਜਦੋਂ ਅਸੀਂ ਲੰਗਰ ਖਵਾਉਂਦੇ ਹਾਂ ਤਾਂ ਲੰਗਰ ਵੀ ਖਰਾਬ ਹੋ ਜਾਂਦਾ ਹੈ, ਪਾਣੀ ਦਾ ਪ੍ਰਬੰਧ ਨਹੀਂ। ਤਾਂ ਇਸ ਕਰਕੇ ਇਹਨਾਂ ਨੇ ਮਸਜਿਦ ਦੀਆਂ ਇਹ ਦੀਵਾਰਾਂ ਢਾਹ ਦਿੱਤੀਆਂ, ਜਿਸ ਨੂੰ ਵੈਸੇ ਵਕਫ ਬੋਰਡ ਵਾਲੇ ਮਸਜਿਦ ਕਹਿੰਦੇ ਸੀ, ਪਰ ਅਸਲ ਦੇ ਵਿੱਚ ਇਹ ਜਿਹੜੀ ਜਗ੍ਹਾ ਸੀ, ਇਹ ਗੁਰਦੁਆਰਾ ਸੀ। ਗੁਰਦੁਆਰਾ ਦੋਸਤੋ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਬੁੱਧ, ਜੈਨ ਹਰ ਧਰਮ ਦੇ ਲੋਕ ਜਾ ਸਕਦੇ ਨੇ, ਚਾਹੇ ਉਹ ਮੁਗਲ ਹੋਣ, ਚਾਹੇ ਉਹ ਕਸਾਈ ਹੋਣ, ਹਰ ਕੋਈ ਗੁਰਦੁਆਰਾ ਸਾਹਿਬ ਨਤਮਸਤਕ ਹੋ ਸਕਦਾ ਹੈ। ਪਰ ਜੇ ਗੱਲ ਕਰੀਏ ਮੰਦਰ ਜਾਂ ਮਸਜਿਦ ਦੀ, ਤਾਂ ਇੱਥੇ ਉਹਨਾਂ ਦੇ ਧਰਮ ਤੋਂ ਇਲਾਵਾ ਹੋਰ ਕੋਈ ਨਹੀਂ ਜਾ ਸਕਦਾ। ਇਸ ਲਈ ਇਸ ਧਰਤੀ ਦੇ ਉੱਤੇ ਹਰ ਜਗ੍ਹਾ ਦੇ ਉੱਤੇ, ਹਰ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ ਹੈ, ਇੱਕ ਗੁਰਮੁਖੀ ਦਾ ਸਕੂਲ ਹੋਣਾ ਚਾਹੀਦਾ ਹੈ ਔਰ ਉਸ ਸਕੂਲ ਦੇ ਵਿੱਚ ਤਕਰੀਬਨ ਖਾਲਸੇ ਦੀ ਗਿਣਤੀ ਜ਼ਰੂਰੀ ਹੋਣੀ ਚਾਹੀਦੀ ਹੈ। ਮਤਲਬ ਉੱਥੇ ਪੜ੍ਹਾਉਣ ਵਾਲੇ ਜਿਹੜੇ ਹੋਣ, ਟੀਚਰ ਹੋਣ, ਉਹ ਸਾਰੇ ਖਾਲਸਾਈ ਟੀਚਰ ਹੋਣੇ ਚਾਹੀਦੇ ਨੇ। ਸੋ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿਸ ਪ੍ਰਕਾਰ ਦੀ ਜਾਣਕਾਰੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।